ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਕਰਨ ਸਭ ਦੇ ਘਰਾਂ ਦੇ ਵਿੱਚ ਦੀਵਾਲੀ ਖੁਸ਼ੀਆਂ ਭਰੀ ਹੋਵੇ, ਤੰਦਰੁਸਤ ਸਿਹਤ ਰਹੇ ਤੇ ਤੁਹਾਡੇ ਕਾਰੋਬਾਰ 'ਚ ਰੱਬ ਤਰੱਕੀਆਂ ਬਖਸ਼ੇ। ਬਹੁਤ ਸੋਹਣਾ ਸਾਰਿਆਂ ਦੇ ਘਰ ਦਾ ਮਾਹੌਲ ਰਹੇ ਤੇ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਜਿਹੜੇ ਸੂਟ ਅਸੀਂ ਤੁਹਾਡੇ ਵਾਸਤੇ ਦੀਵਾਲੀ ਤੇ ਲੈ ਕੇ ਆਏ ਹਾਂ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਸੂਟ ਹੈਗੇ ਨੇ ਜੀ ਮਾਰਕੀਟ 'ਚ ਬਾਰਾਂ ਸੌ ਦੇ ਸੇਲ ਹੋਣ ਵਾਲੇ। ਅਸੀਂ ਤੁਹਾਨੂੰ ਬਹੁਤ ਘੱਟ ਰੇਂਜ 'ਚ ਦੇਣੇ ਆ ਤੇ ਉਹ ਵੀ ਉੱਪਰੋਂ ਆਫਰ ਤੇ ਦੇਣੇ ਆ। ਅਗਰ ਤੁਸੀਂ ਸਾਡੇ ਤੋਂ ਸਿੰਗਲ ਸੂਟ ਲੈਂਦੇ ਹੋ ਅੱਜ ਦੀ ਵੀਡੀਓ ਦਾ, ਤਾਂ ਤੁਹਾਨੂੰ ਸਾਢੇ ਨੌ ਸੌ ਦਾ ਪਏਗਾ। ਅਗਰ ਤੁਸੀਂ ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ ਅਠਾਰਾਂ ਸੌ ਦੇ ਪੈਣਗੇ, ਕਿਉਂਕਿ ਬਿਲਕੁਲ ਨਵਾਂ ਤੇ ਇੱਕ ਪ੍ਰਿੰਟਿੰਗ ਵੀ ਨਵੀਂ ਆ, ਸਟੱਫ ਵੀ ਬਹੁਤ ਸੋਹਣਾ ਹੈ ਤੇ ਬਹੁਤ ਸਾਰੀ ਕੁਆਂਟੀਟੀ 'ਚ ਆਪਣੇ ਦੇ ਆਪਣੇ ਕੋਲ ਇਸ ਵਾਲਾ ਸਟਾਕ ਆਇਆ ਹੋਇਆ ਹੈ। ਕਲੈਕਸ਼ਨ ਬਹੁਤ ਸੋਹਣੀ ਜਿਹੀ ਰਹੇਗੀ ਜੀ। ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ। ਤੁਹਾਨੂੰ ਆਪਣੇ ਆਫਰਾਂ ਦਾ ਤਾਂ ਪਤਾ ਹੀ ਆ, ਦੀਵਾਲੀ ਦੇ ਆਫਰ ਚੱਲਦੇ ਨੇ ਜੀ। ਤੁਸੀਂ ਜਿੰਨੇ ਸੂਟ ਲਓਗੇ ਅਸੀਂ ਤੁਹਾਨੂੰ ਓਨੇ ਕੂਪਨ ਦੇਣੇ ਆ। ਛੱਬੀ ਜਾਂ ਸਤਾਈ ਤਰੀਕ ਨੂੰ ਆਪਾਂ ਨੇ ਕੂਪਨ ਅਨਾਉਂਸ ਕਰਨੇ, ਉਹਦੇ ਵਿੱਚੋਂ ਲੱਕੀ ਪੰਜ ਕੂਪਨ ਆਪਾਂ ਅਨਾਉਂਸ ਕਰਾਂਗੇ ਜੀ। ਤੇ ਬਾਕੀ ਕਮੈਂਟ ਕਰਨੇ ਵਾਲਿਆਂ ਵਾਸਤੇ ਵੀ ਪੰਜ ਕਮੈਂਟ, ਲੱਕੀ ਕਮੈਂਟ ਆਪਾਂ ਅਨਾਉਂਸ ਕਰਾਂਗੇ। ਠੀਕ ਹੈ ਜੀ, ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਆ ਤੇ ਬਾਕੀ ਤੁਹਾਡਾ ਹੁਣ ਰਿਸਪਾਂਸ ਦੇਖਦੇ ਆ ਕਮੈਂਟਾਂ ਦੇ ਥਰੂ ਤੁਹਾਨੂੰ ਸੂਟ ਕਿੱਦਾਂ ਲੱਗੇ। ਤੇ ਫਿਰ ਤੋਂ ਇੱਕ ਵਾਰੀ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੂਟ ਦਿੰਦੇ ਆ ਜੀ ਤੁਹਾਨੂੰ ਬ੍ਰਾਂਡਡ। ਫਸਟ ਸੂਟ ਦੇਖੋ ਜੀ, ਪ੍ਰਿੰਟਿੰਗ ਬਹੁਤ ਸੋਹਣੀ ਆ ਤੇ ਸਟੱਫ ਤੁਹਾਨੂੰ ਜਦੋਂ ਮੈਂ ਇੱਦਾਂ ਰੱਖਦੀ ਹਾਂ ਤਾਂ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਭੈਣ ਜੀ ਜਦੋਂ ਤੁਸੀਂ ਸੂਟ ਦਿਖਾਉਂਦੇ ਹੋ ਸਾਨੂੰ ਉਸ ਟਾਈਮ ਹੀ ਪਤਾ ਲੱਗ ਜਾਂਦਾ ਕਿ ਸੂਟ ਜਦੋਂ, ਮਤਲਬ ਕਿ ਕਾਫੀ ਜਣਿਆਂ ਨੂੰ ਪਤਾ ਲੱਗ ਜਾਂਦਾ ਵੀ ਸੂਟ ਕਿੱਦਾਂ ਦਾ ਹੋਏਗਾ, ਸਟੱਫ ਬੈਠਦਾ ਏ ਜਾਂ ਫਿਰ ਖੜ੍ਹੇ ਖੜ੍ਹਾ ਰਹਿਣੇ ਵਾਲਾ, ਇੱਦਾਂ ਦੀ ਕਲੈਕਸ਼ਨ ਰਹਿੰਦੀ ਆ ਜੀ। ਇਹ ਹੈਗਾ ਜੀ ਪ੍ਰਿੰਟਡ ਸੂਟ ਤੇ ਸਟੱਫ ਰਹੇਗਾ ਪਸ਼ਮੀਨੇ ਦਾ, ਬਹੁਤ ਸੋਹਣਾ ਜਿਹਾ ਸਟੱਫ ਹੈ। ਠੀਕ ਹੈ ਜੀ, ਤੇ ਬ੍ਰਾਂਡ ਰਹੇਗਾ ਏਕੇ ਦਾ, ਏਕੇ ਬ੍ਰਾਂਡ ਦੇ ਸੂਟ ਰਹਿਣਗੇ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜਿਹੜੀ ਤੁਹਾਨੂੰ ਦਿਖਾਣੀ ਹੈ। ਹਲਕੀ ਜਿਹੀ ਵਿੱਚ ਸ਼ਿਮਰ ਆ, ਬਟ ਇਹ ਸੂਟ ਸ਼ਿਮਰ ਦਾ ਨਹੀਂ ਹੈਗਾ। ਤੁਸੀਂ ਬੈਕ ਸਾਈਡ ਤੋਂ ਦੇਖ ਦੇਖ ਸਕਦੇ ਹੋ। ਬਹੁਤ ਸੌਫਟ ਸਟੱਫ ਆ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਸੂਟਾਂ ਨੂੰ ਬਣਾ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ ਤੇ ਇਹਦੇ ਨਾਲ ਤੁਹਾਨੂੰ ਇਹ ਰਸਟ ਕਲਰ ਦੀ ਸਲਵਾਰ ਮਿਲੇਗੀ। ਅਸੀਂ ਤੁਹਾਨੂੰ ਸਾਰੇ ਸੂਟਾਂ ਦੇ ਵਿੱਚ ਡਿਜ਼ਾਈਨਿੰਗ ਦੇਵਾਂਗੇ। ਅੱਜ ਵੀਡੀਓ ਬਣਾਉਣ ਦੀ ਥੋੜ੍ਹੀ ਜਿਹੀ ਜਲਦੀ ਸੀਗੀ ਜੀ, ਤਾਂ ਕਰਕੇ ਮੈਂ ਸੂਟ ਕਟਿੰਗ ਨਹੀਂ ਕੀਤੇ ਹੈਗੇ, ਇੱਦਾਂ ਹੀ ਤੁਹਾਨੂੰ ਥਾਨਾਂ ਦੇ ਵਿੱਚ ਹੀ ਦਿਖਾ ਰਹੀ ਹਾਂ। ਠੀਕ ਹੈ, ਇਹ ਹੈਗੀ ਜੀ ਸਲਵਾਰ। ਸਲਵਾਰ ਦੇ ਉੱਪਰ ਵੀ ਤੁਹਾਨੂੰ ਪ੍ਰਿੰਟਿੰਗ ਮਿਲ ਜੇਗੀ। ਜੋ ਪ੍ਰਿੰਟ ਸ਼ਰਟ ਦੇ ਵਿੱਚ ਆ ਉਹੀ ਸੇਮ ਪ੍ਰਿੰਟ ਦੇਖੋ ਤੁਹਾਨੂੰ ਸਲਵਾਰ 'ਚ ਮਿਲ ਜੇਗਾ। ਇਹ ਹੈਗੇ ਨੇ ਜੀ ਆਪਣੇ ਕੋਲ ਦਸ ਦਸ ਮੀਟਰ ਦੇ ਥਾਨ, ਮਤਲਬ ਕਿ ਚਾਰ ਚਾਰ ਸੂਟ ਨੇ। ਠੀਕ ਹੈ, ਢਾਈ ਮੀਟਰ ਦੀ ਸ਼ਰਟ ਆਏਗੀ ਤੇ ਢਾਈ ਮੀਟਰ ਦੀ ਆਏਗੀ ਜੀ ਸਲਵਾਰ। ਠੀਕ ਹੈ, ਇਹਦੇ ਵਿੱਚ ਮੈਂ ਤੁਹਾਨੂੰ ਸੇਮ ਚ ਕਲਰ ਆਪਸ਼ਨ ਦਿੰਦੀ ਹਾਂ, ਜਿੱਦਾਂ ਇੱਕ ਇਹ ਰਸਟ ਕਲਰ ਆ। ਇੱਕ ਸੂਟ ਤੁਸੀਂ ਲਓਗੇ ਤਾਂ ਤੁਹਾਨੂੰ ਪਏਗਾ ਜੀ ਸਾਢੇ ਨੌ ਸੌ ਦਾ, ਔਰ ਦੋ ਸੂਟ ਲਓਗੇ ਤਾਂ ਅਠਾਰਾਂ ਸੌ ਦੇ ਪੈਣਗੇ। ਸ਼ਿਪਿੰਗ ਚਾਰਜਸ ਅਲੱਗ ਤੋਂ ਹੀ ਹੋਣਗੇ ਜੀ, ਉਹ ਤੁਹਾਨੂੰ ਪਤਾ ਹੀ ਹੈ, ਨਹੀਂ ਫਿਰ ਮੈਨੂੰ ਰੇਟ ਵਧਾ ਕੇ ਲਾਣੇ ਪੈਣੇ ਆ ਜੇ ਆਪਾਂ ਸ਼ਿਪਿੰਗ ਫ੍ਰੀ ਨਾਲ ਕਰਦੇ ਹਾਂ।
ਦੇਖੋ ਜੀ ਸੂਟ, ਕਲਰ ਹੀ ਬਹੁਤ ਸੋਹਣੇ ਸੋਹਣੇ ਆ, ਡਿਜ਼ਾਈਨਿੰਗ ਹੀ ਬਹੁਤ ਸੋਹਣੀ ਸੋਹਣੀ ਜੀ ਆ। ਇਹਦਾ ਸਲਵਾਰ ਦਾ ਕਲਰ ਰਹੇਗਾ, ਠੀਕ ਹੈ, ਤੇ ਸੇਮ ਡਿਜ਼ਾਈਨ ਦੇ ਵਿੱਚ ਦੋ ਹੀ ਨੇ। ਓਕੇ, ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਇੱਕ ਇਹ ਮਸਟਰਡ ਜਿਹਾ ਸ਼ੇਡ ਹੈ ਜੀ, ਮਹਿੰਦੀ ਮਸਟਰਡ ਜਿਹਾ ਕਲਰ ਬਹੁਤ ਪਿਆਰਾ, ਇਹ ਵਾਲਾ ਮਿਲ ਜਾਏਗਾ। ਡਿਜ਼ਾਈਨਿੰਗ ਤਾਂ ਬਹੁਤ ਪਿਆਰੀ ਹੈ, ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ। ਇਹ ਹੈਗਾ ਜੀ ਬਹੁਤ ਸੋਹਣੇ ਜਿਹੇ ਕਲਰ। ਹੁਣ ਤੁਸੀਂ ਦੇਖ ਲਓ ਕਿਹੜੇ ਕਲਰ ਦੀ ਤੁਸੀਂ ਸਲਵਾਰ ਇਹਨਾਂ ਚੋਂ ਪਾਣੀ ਹੈ, ਉਹ ਤੁਸੀਂ ਸੂਟ ਲੈ ਸਕਦੇ ਹੋ, ਜਾਂ ਫਿਰ ਤੁਹਾਡੇ ਕੋਲ ਕੋਈ ਦੁਪੱਟਾ ਇਹਨਾਂ ਦੇ ਵਿੱਚੋਂ ਮਿਲਦਾ ਜੁਲਦਾ ਜਿਹਾ ਹੈਗਾ ਤਾਂ ਤੁਸੀਂ ਉਹ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਨੈਕਸਟ ਡਿਜ਼ਾਈਨਿੰਗ ਦਿਖਾਉਂਦੇ ਹਾਂ ਹੁਣ ਤੁਹਾਨੂੰ ਆਪਾਂ। ਨੈਕਸਟ ਦਿੰਦੇ ਹਾਂ, ਬਹੁਤ ਸੋਹਣਾ ਫੁੱਲਾਂ ਵਾਲਾ ਪ੍ਰਿੰਟ ਆ ਜੀ। ਕਲਰ ਦੇਖਿਓ ਤੇ ਪ੍ਰਿੰਟਿੰਗ ਦੇਖੋ, ਜਿਹੜੀ ਹੁਣ ਇਸ ਸਾਲ ਪ੍ਰਿੰਟਿੰਗ ਆ ਰਹੀ ਹੈ ਉਹ ਬਹੁਤ ਉੱਭਰ ਉੱਭਰ ਕੇ ਆ ਰਹੀ ਹੈ ਤੇ ਬਹੁਤ ਸੋਹਣੇ ਜਿਹੇ ਡਿਜੀਟਲ ਪ੍ਰਿੰਟਿੰਗ ਨੇ, ਥ੍ਰੀ ਡੀ ਪ੍ਰਿੰਟ ਆ ਰਹੇ ਨੇ ਸਾਰੇ। ਇਹ ਹੈਗੀ ਜੀ ਇਹਦੀ ਸਲਵਾਰ, ਹਲਕੀ ਜਿਹੀ ਪ੍ਰਿੰਟਿੰਗ ਸਲਵਾਰ 'ਚ ਮਿਲੇਗੀ ਤੇ ਬਾਕੀ ਤੁਹਾਨੂੰ ਸ਼ਰਟ ਮਿਲ ਜਾਏਗੀ। ਕਲਰ ਬਹੁਤ ਸੋਹਣਾ ਹੈ, ਤੁਸੀਂ ਇਹਨਾਂ ਦੇ ਡਿਜ਼ਾਈਨਿੰਗ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ, ਕਿਸੇ ਦੇ ਪੌਂਚਿਆਂ ਤੇ ਕਰਵਾ ਸਕਦੇ ਹੋ, ਠੀਕ ਹੈ ਜੀ, ਤੇ ਬਾਹਾਂ ਤੇ ਕਰਵਾ ਸਕਦੇ ਹੋ, ਜਾਂ ਫਿਰ ਤੁਸੀਂ ਲੇਸ ਵਗੈਰਾ ਨਾਲ ਵੀ ਇਹਨਾਂ ਸੂਟਾਂ ਨੂੰ ਬਣਾ ਸਕਦੇ ਹੋ। ਨੈਕਸਟ ਕਲਰ ਦੇਖੋ, ਇਹ ਸਾਰੇ ਮਿਲ ਡਾਈਡ ਕਲਰ ਹੁੰਦੇ ਆ, ਜਿੱਦਾਂ ਬ੍ਰਾਂਡਡ ਕਲਰ ਨੇ ਜੀ, ਤਾਂ ਇਹ ਨਹੀਂ ਹੈਗਾ ਕਿ ਇਹਨਾਂ ਦੇ ਕਲਰ ਉਤਰਨਗੇ ਜਾਂ ਕੁਛ। ਤੁਸੀਂ ਜਿਹੜਾ ਚਾਹੇ ਫਰੋਜ਼ੀ ਕਲਰ ਲੈ ਰਹੇ ਹੋ, ਚਾਹੇ ਤੁਸੀਂ, ਇਹ ਸਾਰੇ ਪਿਓਰ ਵਾਲੇ ਕਲਰ ਹੁੰਦੇ ਆ ਜਿੰਨੇ ਵੀ ਇਹ ਵਾਲੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਪਰ ਇਹ ਸਾਰੇ ਮਿਲ ਡਾਈ ਹੋਣ ਕਰਕੇ ਇਹਨਾਂ 'ਚੋਂ ਕੋਈ ਕਲਰ ਦੀ ਕੰਪਲੇਨ ਨਹੀਂ ਆਉਂਦੀ ਹੈਗੀ। ਠੀਕ ਹੈ ਜੀ, ਨੈਕਸਟ ਸੂਟ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਕਲਰ ਹੋਰ ਦਿਖਾਉਂਦੀ ਹਾਂ। ਕਲਰ ਮਿਲ ਜਾਏਗਾ ਜੀ ਬਲੈਕ। ਪ੍ਰਿੰਟਿੰਗ ਦੇਖੋ ਤੁਸੀਂ ਸੂਟਾਂ ਦੇ, ਬਹੁਤ ਉੱਭਰ ਉੱਭਰ ਕੇ ਪ੍ਰਿੰਟ ਆ ਰਹੇ ਆ। ਹਲਕਾ ਜਿਹਾ ਵਿੱਚ ਸ਼ਾਈਨ ਆ ਸਟੱਫ ਦੇ, ਹਲਕੀ ਜਿਹੀ ਆ, ਤੇ ਉਹਦੇ ਨਾਲ ਹੀ ਸੂਟ ਦੀ ਲੁੱਕ ਬਹੁਤ ਸੋਹਣੀ ਲੱਗਦੀ ਆ। ਇਹ ਹੈਗਾ ਜੀ ਇਹਦੇ ਵਿੱਚ ਸਲਵਾਰ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਲੱਗਦਾ, ਬਲੈਕ ਦੇ ਵਿੱਚ ਤਾਂ ਉੱਭਰ ਕੇ ਆ ਰਿਹਾ ਪੂਰਾ ਪ੍ਰਿੰਟ। ਠੀਕ ਹੈ ਜੀ, ਇਹ ਹੈਗੇ ਨੇ ਇਹਦੇ ਵਿੱਚ ਚਾਰ ਕਲਰ ਤੇ ਚਾਰੋਂ ਹੀ ਕਲਰ, ਸੌਰੀ ਤਿੰਨ ਕਲਰ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਤੇ ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ ਜੀ ਆਪਾਂ ਨੂੰ। ਏਕੇ ਬ੍ਰਾਂਡ ਦੇ ਸੂਟ ਨੇ ਜੀ ਸਾਰੇ, ਇਹ ਬ੍ਰਾਂਡਡ ਪੀਸ ਮਿਲਣਗੇ ਤੁਹਾਨੂੰ। ਹਾਂਜੀ, ਨੈਕਸਟ ਪ੍ਰਿੰਟ ਦਿਖਾਉਂਦੇ ਆ। ਇਹ ਇੱਕ ਸੂਟ ਨਾਲ ਦੇ ਚਾਰ ਚਾਰ ਸੂਟ ਨੇ ਜੀ, ਕਿਉਂਕਿ ਦਸ ਦਸ ਮੀਟਰ ਦੇ ਥਾਨ ਨੇ ਇਹ। ਢਾਈ ਮੀਟਰ ਦੀ ਸ਼ਰਟ ਆ ਤੇ ਢਾਈ ਮੀਟਰ ਦੀ ਸਲਵਾਰ ਰਹੇਗੀ। ਦਸ ਮੀਟਰ ਦੇ ਵਿੱਚੋਂ ਆਪਣੇ ਚਾਰ ਸੂਟ ਬਣ ਜਾਂਦੇ ਆ। ਠੀਕ ਹੈ ਜੀ, ਮਤਲਬ ਕਿ ਦਸ ਮੀਟਰ ਦੀ ਸ਼ਰਟ ਦੇ ਵਿੱਚੋਂ ਤਾਂ ਆਪਣੀਆਂ ਚਾਰ ਸ਼ਰਟਾਂ ਬਣ ਜਾਣਗੀਆਂ ਤੇ ਦਸ ਮੀਟਰ ਦੀ ਸਲਵਾਰ ਹੈ ਜੀ।
ਠੀਕ ਹੈ। ਇਹ ਕਲਰ ਨਾ ਔਰੇਂਜ ਰਸਟ ਜਿਹਾ ਸ਼ੇਡ ਆ, ਬਹੁਤ ਸੋਹਣਾ ਜਿਹਾ ਕਲਰ ਆ, ਨਾ ਹੀ ਔਰੇਂਜ ਆ ਨਾ ਰਸਟ ਆ, ਕਲਰ ਬਹੁਤ ਪਿਆਰਾ। ਤੇ ਇੱਕ ਤੁਹਾਨੂੰ ਮਿਲ ਜਾਏਗਾ ਜੀ ਇਹਦੇ ਵਿੱਚ ਇਹ ਮਹਿੰਦੀ ਕਲਰ। ਠੀਕ ਹੈ, ਇਹ ਹੈਗਾ ਜੀ ਮਹਿੰਦੀ ਕਲਰ ਦੀ ਸਲਵਾਰ ਤੇ ਇੱਕ ਤੁਹਾਨੂੰ ਇਹਦੇ ਵਿੱਚ ਕਲਰ ਮਿਲ ਜਾਏਗਾ ਇਹ ਰਾਮਾ ਗ੍ਰੀਨ ਜਿਹਾ, ਬਹੁਤ ਸੋਹਣਾ ਜਿਹਾ ਸ਼ੇਡ ਆ। ਇਹ ਸਾਰੇ ਵਿੰਟਰ ਦੇ ਕਲਰ ਨੇ ਜੀ। ਹੁਣ ਤੁਸੀਂ ਖੁਦ ਦੇਖੋ, ਇੰਨੀ ਸੋਹਣੀ ਸੋਹਣੀ ਜਿਹੀ ਕਲੈਕਸ਼ਨ ਆ, ਕਲਰ ਆਪਸ਼ਨ ਬਹੁਤ ਸੋਹਣੀ ਆ। ਜਿਹੜੇ ਵਿੰਟਰ 'ਚ ਸੂਟ ਪਾਏ ਵੀ ਇਹ ਬਹੁਤ ਸੋਹਣੇ ਲੱਗਣੇ ਆ। ਠੀਕ ਹੈ, ਇਹ ਕਲਰ ਨੇ ਜੀ, ਸੈਟ ਵਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਕਲਰ ਕੰਟਰਾਸਟ ਬਣੇ ਹੋਏ ਨੇ ਇਹਨਾਂ ਦੇ। ਤੇ ਇੱਕ ਸੂਟ ਮਿਲੇਗਾ ਜੀ ਤੁਹਾਨੂੰ ਇਹ ਸਾਢੇ ਨੌ ਸੌ ਦਾ ਤੇ ਦੋ ਸੂਟ ਤੁਹਾਨੂੰ ਪੈਣਗੇ ਇਹ ਅਠਾਰਾਂ ਸੌ ਦੇ। ਦੋ ਸੂਟਾਂ ਤੁਹਾਨੂੰ ਹੰਡਰਡ ਰੁਪੀਜ਼ ਲੈਸ ਹੋ ਜਾਏਗਾ, ਉਹੀ ਤੁਸੀਂ ਆਪਣੀ ਸ਼ਿਪਿੰਗ ਦੇ ਕੇ ਸੂਟ ਮੰਗਵਾ ਸਕਦੇ ਹੋ। ਠੀਕ ਹੈ ਜੀ, ਨੈਕਸਟ ਆਪਾਂ ਜਿਹੜਾ ਸੂਟ ਤੁਹਾਨੂੰ ਦਿਖਾਣਾ, ਇਹਦਾ ਵੀ ਪ੍ਰਿੰਟ ਇੱਕ ਨੰਬਰ ਆ। ਇਹ ਜਿਨ੍ਹਾਂ ਨੂੰ ਥੋੜ੍ਹੇ ਜਿਹੇ ਫੁੱਲਾਂ ਫਾਲਾਂ ਵਾਲੇ ਘੱਟ ਪ੍ਰਿੰਟ ਮਤਲਬ ਲਾਈਕ ਕਰਦੇ ਆ, ਹਰ ਇੱਕ ਦੀ ਆਪਣੀ ਚੁਆਇਸ ਹੁੰਦੀ ਆ, ਤੇ ਇਹ ਵੀ ਪ੍ਰਿੰਟਿੰਗ ਕੁਛ ਵੱਖਰੀ ਜਿਹੀ ਹੋਈ ਆ, ਅਲੱਗ ਜਿਹੀ ਪ੍ਰਿੰਟਿੰਗ ਆ। ਤੇ ਕਲਰ ਦੇਖ ਸਕਦੇ ਹੋ, ਦੁਪੱਟੇ ਤੁਸੀਂ ਸੇਮ ਕਲਰ ਦੇ ਬਣਾ ਸਕਦੇ ਹੋ ਜਾਂ ਕੰਟਰਾਸਟ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ ਜੀ। ਇਹ ਬਹੁਤ ਪਿਆਰਾ ਜਿਹਾ ਇਹਦਾ ਸਲਵਾਰ ਦਾ ਪ੍ਰਿੰਟ ਆ, ਸ਼ਰਟ ਦਾ ਪ੍ਰਿੰਟ ਵੀ ਬਹੁਤ ਸੋਹਣਾ ਤੇ ਸਲਵਾਰ ਦਾ ਪ੍ਰਿੰਟ ਵੀ ਬਹੁਤ ਸੋਹਣਾ। ਠੀਕ ਹੈ ਜੀ, ਇੱਕ ਕਲਰ ਤੁਹਾਨੂੰ ਇਹਦੇ ਵਿੱਚ ਅਸੀਂ ਉਹੀ ਰਾਣੀ ਜਿਹਾ ਸ਼ੇਡ ਦਿੰਦੇ ਆ। ਕਲਰ ਇੱਕ ਤੋਂ ਇੱਕ ਨੇ, ਦੇਖੋ ਜੀ ਕਲਰ, ਪ੍ਰਿੰਟਿੰਗ ਵੀ ਬਹੁਤ ਪਿਆਰੀ ਜੀ ਆ ਤੇ ਕਲਰ ਵੀ ਬਹੁਤ ਸੋਹਣੇ ਆ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਇਹ ਸਾਰੇ ਹੀ ਸੂਟ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ ਅਸੀਂ, ਫਰੈਸ਼ ਵਿੱਚ ਨੇ ਬਟ ਕੁਆਂਟਿਟੀਆਂ ਪੂਰੀਆਂ ਨੇ ਜੀ। ਹੁਣ ਇਹ ਇੱਕ ਇੱਕ ਥਾਨ ਆ ਆਪਣੇ ਕੋਲ ਜਿਹੜਾ ਮੈਂ ਤੁਹਾਨੂੰ ਦਿਖਾਇਆ, ਤੇ ਇੱਕ ਇੱਕ ਥਾਨ ਆਪਣੇ ਕੋਲ ਪੈਕ ਪਿਆ, ਮਤਲਬ ਕਿ ਅੱਠ ਅੱਠ ਸੂਟਾਂ ਦਾ ਆਪਣੇ ਕੋਲ ਇੱਕ ਕਲਰ ਦੇ ਵਿੱਚ ਤੁਹਾਨੂੰ ਅੱਠ ਸੂਟ ਮਿਲ ਜਾਣਗੇ। ਕਲਰ ਬਹੁਤ ਸੋਹਣੇ ਆ ਜੀ। ਠੀਕ ਹੈ, ਹੁਣ ਤੁਹਾਨੂੰ ਜਿਹੜਾ ਕਲਰ ਪਸੰਦ ਆ ਤੁਸੀਂ ਸੈਂਡ ਕਰ ਸਕਦੇ ਹੋ। ਮੈਂ ਤੁਹਾਨੂੰ ਚੱਕ ਕੇ ਦਿਖਾ ਦਾਂਗੀ ਉੱਪਰ ਉੱਪਰੋਂ, ਪ੍ਰਿੰਟਿੰਗ ਬਹੁਤ ਸੋਹਣੀ ਆ, ਤੁਹਾਡੀ ਚੁਆਇਸ ਆ। ਤੁਸੀਂ ਪੂਰੀ ਫੈਮਿਲੀ ਨੇ ਥੀਮ ਬਣਾਉਣੀ ਹੈ ਤਾਂ ਤੁਸੀਂ ਅੱਠ ਸੂਟ ਇੱਕ ਸਾਰ ਦੇ ਵੀ ਲੈ ਸਕਦੇ ਹੋ ਸੇਮ ਹੀ ਕਲਰ 'ਚ, ਜਾਂ ਫਿਰ ਪ੍ਰਿੰਟਿੰਗ ਸੇਮ ਲੈ ਸਕਦੇ ਹੋ, ਕਲਰ ਆਪਸ਼ਨ ਅਲੱਗ ਲੈ ਸਕਦੇ ਹੋ।
ਇਹ ਹੈਗੇ ਨੇ ਜੀ ਬਹੁਤ ਸੋਹਣੇ ਜਿਹੇ ਕਲਰ, ਪ੍ਰਿੰਟ ਦੇਖੋ, ਠੀਕ ਹੈ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ ਜੀ, ਤੇ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ ਤੇ ਤੁਸੀਂ ਦੱਸਣਾ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗਦੇ ਆ, ਤੇ ਤੁਸੀਂ ਇਹ ਵੀ ਦੱਸਣਾ ਕਿ ਨੈਕਸਟ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਕੀ ਲੈ ਕੇ ਆਈਏ, ਕਿਉਂਕਿ ਮੈਂ ਕਾਟਨ ਦੀਆਂ ਵੀਡੀਓਜ਼ ਵੀ ਬਣਾਈਆਂ ਹੋਈਆਂ ਜਿਹੜੀ ਅਸੀਂ ਡਿਸਕਾਊਂਟ ਤੇ ਦੇਣੀ ਆ ਤੁਹਾਨੂੰ। ਤੇ ਵਿੰਟਰ ਦਾ ਹੁਣ ਮੈਂ ਤੁਹਾਨੂੰ ਪਹਿਲਾਂ ਹੀ ਸਟਾਕ ਮੇਰਾ ਬਹੁਤ ਜ਼ਿਆਦਾ ਬੁੱਕ ਕੀਤਾ ਹੋਇਆ ਸੀਗਾ, ਜਿਹੜਾ ਤੁਹਾਨੂੰ ਮੈਂ ਇਸ ਵਾਰ ਦੇ ਰਹੀ ਹਾਂ। ਜਿਵੇਂ ਹੁਣੇ ਹੁਣੇ ਵਿੰਟਰ ਆਪਣੇ ਸਟਾਰਟ ਹੋ ਰਹੀ ਆ, ਤਾਂ ਜੇ ਕੋਈ ਵੀ ਮਤਲਬ ਕਿ ਵੈਂਡਰਸ ਨੇ ਜਾਂ ਜੋ ਵੀ ਨੇ, ਜੇ ਹੁਣ ਆਪਾਂ ਬੁਕਿੰਗ ਕਰਦੇ ਹਾਂ ਤਾਂ ਉਹ ਆਪਾਂ ਨੂੰ ਮੋਸਟਲੀ ਮਿਲਡ ਜਿਹੜੇ ਹੁੰਦੇ ਆ ਕੰਪਨੀ ਦੇ, ਉਹ ਪੂਰੇ ਰੇਟਾਂ 'ਤੇ ਹੀ ਮਿਲਦਾ। ਜਦੋਂ ਆਪਾਂ ਗਰਮੀ ਵਗੈਰਾ ਦੇ ਵਿੱਚ, ਇਹ ਮੈਂ ਉਹਨਾਂ ਵਾਸਤੇ, ਬੁਟੀਕ ਵਾਲਿਆਂ ਵਾਸਤੇ ਦੱਸਦੀ ਹਾਂ, ਜੇ ਗਰਮੀ 'ਚ ਆਪਾਂ ਵਿੰਟਰ ਦੀ ਕਲੈਕਸ਼ਨ ਪਰਚੇਸ ਕਰਦੇ ਹਾਂ ਤੇ ਵਿੰਟਰ ਦੇ ਵਿੱਚ ਗਰਮੀ ਦੀ ਕਰਦੇ ਹਾਂ, ਤਾਂ ਥੋੜ੍ਹਾ ਜਿਹਾ ਕੁਛ ਨਾ ਕੁਛ ਡਿਸਕਾਊਂਟ ਮਿਲ ਜਾਂਦਾ। ਮੈਂ ਤਾਂ ਡਿਸਕਾਊਂਟ ਜ਼ਿਆਦਾ ਚੱਕਦੀ ਹਾਂ ਕਿਉਂਕਿ ਮੈਂ ਪ੍ਰਾਈਸ ਆਪਣੇ ਬਹੁਤ ਘੱਟ ਰੱਖਣੇ ਹੁੰਦੇ ਆ। ਠੀਕ ਹੈ ਜੀ, ਬਾਕੀ ਬਹੁਤ ਸੋਹਣੇ ਜਿਹੇ ਸੂਟ ਨੇ, ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ। ਦੀਵਾਲੀ ਦੀਆਂ ਸਭ ਨੂੰ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ। Thank you so much.